ਸਰਕਾਰ ਕਹਿੰਦੇ ਕਿ ਅਸੀਂ ਬੁਲਾਇਆ, ਇਨਵਾਈਟ ਕਰਿਆ, ਪਰ ਮੋਦੀ ਸਾਹਿਬ ਨੇ ਅਨੰਦਪੁਰ ਸਾਹਿਬ ਛੱਡ ਕੇ ਕੁਰੂਕਸ਼ੇਤਰ ਜਾਣਾ ਠੀਕ ਸੀ।
ਜੇ ਪ੍ਰੈਸ ਕਾਨਫਰੰਸ ਕੀਤੀ, ਮੈਂ ਸਮਝਦਾ ਵੀ ਸਾਰਿਆਂ ਨਾਲੋਂ ਵੱਡੀ ਜਿਹੜਾ ਇਸ ਚੀਜ਼ ਦਾ ਜਵਾਬ ਤੇ ਇਹਨਾਂ ਨੂੰ ਦੇਣ ਦੀ ਲੋੜ ਹੈ। ਹਿੰਦੂ ਤਾਂ ਇਹ ਵੀ ਕਹਿੰਦੇ ਨਹੀਂ ਥੱਕਦੇ ਵੀ ਜੇ ਸ੍ਰੀ ਗੁਰੂ ਤੇਗ ਬਹਾਦਰ ਜੀ ਉਦੋਂ ਬਲੀਦਾਨ ਨਾ ਦਿੰਦੇ ਤੇ ਸ਼ਾਇਦ ਸਾਡਾ ਅਸਤਿਤਵ ਵੀ ਖਤਮ ਹੋ ਜਾਂਦਾ। ਉਹਨਾਂ ਸਿੱਕਾ ਵੀ ਉੱਥੇ ਸਾਰਿਆਂ ਸਾਹਮਣੇ ਮੈਂ ਕਿ ਉਹ ਜਾਰੀ ਕੀਤਾ ਕਿ ਸਾਰੇ ਦੇਸ਼ ਦੇ ਵਿੱਚ ਇੰਨੇ
हिंद की चादर श्री गुरु तेग बहादुर जी, जिनके 350वें शहीदी वर्ष पर हरियाणा सरकार 1 से 25 नवंबर तक श्रद्धांजलि स्वरूप राज्य भर में विभिन्न कार्यक्रम आयोजित कर रही है। इसी आयोजन श्रृंखला में हरियाणा सरकार उनकी स्मृति में चार पवित्र यात्राओं का आयोजन कर रही है, जिसमें पहली यात्रा 8 नवंबर को रोड़ी सिरसा से, 11 नवंबर को गुरुद्वारा गुरु नानक देव जी गोरखनाथ पिंजौर से, 14 नवंबर को फरीदाबाद से और 18 नवंबर को सढौरा यमुनानगर से यात्राएं आरंभ होकर 24 नवंबर को कुरुक्षेत्र पहुंचेंगी और 25 नवंबर को होगा इस राज्य स्तरीय पावन आयोजन का समापन समारोह। आइए, शहादत की इस विरासत को हरियाणा सरकार के साथ मिलकर धर्म और मानवता की रक्षा हेतु दिए गए इस अमूल्य बलिदान को नमन करें।
ਇੱਜ਼ਤ ਤੇ ਸਤਿਕਾਰ ਦੇ ਨਾਲ ਇਹ ਦਿਹਾੜਾ ਮਨਾਇਆ ਗਿਆ ਤੇ ਕੀ ਇਹਨਾਂ ਦੇ ਉੱਥੇ ਹਾਜ਼ਰੀ ਲਾਣੀ ਜ਼ਿਆਦਾ ਜ਼ਰੂਰੀ ਸੀ? ਕੀ ਹਰਿਆਣੇ ਦੇ ਵਿੱਚ ਸਿੱਖ ਨਹੀਂ ਵਸਦੇ? ਕੀ ਬਿਹਾਰ 'ਚ ਸਿੱਖ ਨਹੀਂ ਵਸਦੇ? ਕੀ ਦਿੱਲੀ 'ਚ ਸਿੱਖ ਨਹੀਂ ਵਸਦੇ? ਪ੍ਰਧਾਨ ਮੰਤਰੀ ਸਾਹਿਬ ਕਿਉਂ ਨਹੀਂ ਆਏ? ਪ੍ਰਧਾਨ ਮੰਤਰੀ ਸਾਹਿਬ ਹਰਿਆਣੇ ਵਿੱਚ ਉਹਨਾਂ ਨੇ ਸਿੱਖਾਂ ਨੂੰ ਇੱਕ ਪੈਗਾਮ ਦਿੱਤਾ ਸ਼੍ਰੀ ਕ੍ਰਿਸ਼ਨ ਜੀ ਦਾ ਔਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ। ਮਤਲਬ ਇਹ ਉਹਨਾਂ ਨੇ ਦੱਸਿਆ ਵੀ ਇਹ ਸਾਡੇ ਜਿਹੜੇ ਸੰਸਕਾਰ ਨੇ, ਜਿਹੜਾ ਹਿੰਦੁਸਤਾਨ ਇੱਕ ਮਾਲਾ 'ਚ ਪਰੋਇਆ ਹੋਇਆ।
ਪਰ ਜਦੋਂ ਕਹਿੰਦੇ ਅਸੀਂ ਸਿਆਸੀ ਮੰਤਵ ਤੋਂ ਉੱਪਰ ਉੱਠੇ ਸੀਗੇ, ਤਾਂ ਆਖਰਕਾਰ ਉਹਨਾਂ ਦਾ ਅਨੰਦਪੁਰ ਸਾਹਿਬ, ਕਿਉਂਕਿ ਕਹਿੰਦੇ ਉਹਨਾਂ ਦਾ ਸ਼ੀਸ਼ ਉੱਥੇ ਆਉਂਦਾ ਹੈ, ਕਸ਼ਮੀਰੀ ਪੰਡਤ ਚੱਲ ਕੇ ਉੱਥੇ ਆਉਂਦੇ ਨੇ, ਕਹਿੰਦੇ ਵੱਡਾ ਪੈਰੋਕਾਰ ਅਨੰਦਪੁਰ ਸਾਹਿਬ ਬਣਦਾ।
ਹਰ ਪਾਰਟੀ ਨੇ ਆਪਣਾ ਆਪਣਾ ਪ੍ਰੋਗਰਾਮ ਕੀਤਾ ਹੈ। ਅਕਾਲੀ ਦਲ ਨੇ ਆਪਣਾ ਕੀਤਾ, ਕਾਂਗਰਸ ਨੇ ਆਪਣਾ ਕੀਤਾ, ਬੀਜੇਪੀ ਨੇ ਆਪਣਾ ਕੀਤਾ। ਕੀ ਇਹਨਾਂ ਦੇ ਹਾਜ਼ਰੀ ਲਾਣੀ ਜ਼ਿਆਦਾ ਜ਼ਰੂਰੀ ਸੀ? ਸਾਰਿਆਂ ਨੇ ਯਾਰ ਗੁਰੂ ਜੀ ਨੂੰ ਬਹੁਤ ਅੱਛੇ ਢੰਗ ਨਾਲ ਸਾਰੀ ਦੁਨੀਆ ਨੂੰ ਪਤਾ ਲੱਗਾ, ਸਾਰੇ ਵਿਸ਼ਵ ਇਹ ਗੱਲ ਕਹੀ ਹੈ ਵੀ ਹਿੰਦੁਸਤਾਨ 'ਚ ਇਹੋ ਇਹੋ ਜਿਹੇ ਬਲੀਦਾਨ ਹੋਏ ਨੇ ਜਿਨ੍ਹਾਂ ਨੇ ਹਿੰਦੁਸਤਾਨ ਨੂੰ ਇਕੱਠਾ ਰੱਖਿਆ। ਕੋਈ ਇਹ ਛੋਟੀ ਗੱਲ ਕਰਨ ਵੀ ਇਹਨਾਂ ਦੇ ਕਿਉਂ ਨਹੀਂ ਆਏ, ਨਹੀਂ ਆਂਦੇ ਕੋਈ।
ਮੰਤਰੀ ਅਮਨ ਅਰੋੜਾ ਨੇ ਅੱਜ ਨਾਰਾਜ਼ਗੀ ਜਤਾਈ ਪੂਰੀ ਸਰਕਾਰ ਦੇ ਵੱਲੋਂ ਕਿ ਜਿਸ ਤਰ੍ਹਾਂ ਦੇ ਨਾਲ ਇਨਵਾਈਟ ਅਸੀਂ ਕਰਿਆ ਸੀਗਾ, ਤਾਂ ਉਹਨਾਂ ਦੇ ਵਿੱਚ ਮੁੱਖ ਤੌਰ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕਰੀ ਕਿ ਉਹ ਹਰਿਆਣਾ ਤਾਂ ਆ ਜਾਂਦੇ ਨੇ ਪਰ ਪੰਜਾਬ ਨਹੀਂ ਗੇ ਆਉਂਦੇ। ਸਿੱਧੇ ਤੌਰ ਤੇ ਕਿਹਾ ਕਿ ਜਦੋਂ ਅਸੀਂ ਸਿਆਸੀ ਕੋਈ ਪ੍ਰੋਗਰਾਮ ਨਹੀਂ ਸੀ ਰੱਖਿਆ ਤਾਂ ਉਹਨਾਂ ਦਾ ਆਉਣਾ ਬਣਦਾ ਸੀਗਾ ਤੇ ਇਹ, ਪਰ ਉਹਨਾਂ ਨੇ ਨਾ ਆ ਕੇ ਸਿਆਸਤ ਜ਼ਰੂਰ ਸ਼ੁਰੂ ਕਰਤੀ ਹੈ। ਫਤਿਹਜੰਗ ਸਿੰਘ ਬਾਜਵਾ ਸਾਡੇ ਨਾਲ ਨੇ। ਬਾਜਵਾ ਸਾਹਿਬ, ਦੇਖੀਏ, ਸਰਕਾਰ ਕਹਿੰਦੇ ਕਿ ਅਸੀਂ ਬੁਲਾਇਆ, ਇਨਵਾਈਟ ਕਰਿਆ, ਪਰ ਮੋਦੀ ਸਾਹਿਬ ਨੇ ਅਨੰਦਪੁਰ ਸਾਹਿਬ ਛੱਡ ਕੇ ਕੁਰੂਕਸ਼ੇਤਰ ਜਾਣਾ ਠੀਕ ਸਮਝਿਆ।
ਦੇਖੋ, ਮੈਂ ਸਮਝਦਾ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਐਡਾ ਵੱਡਾ ਦਿਹਾੜਾ ਮਨਾਇਆ ਹੋਏ, ਪਰ ਉੱਥੋਂ ਉਹਨਾਂ ਦੀ ਸਿੱਖਿਆ ਨਹੀਂ ਲਈ ਇਸ ਪਾਰਟੀ ਨੇ। ਐਡੀ ਛੋਟੀ ਸੋਚ ਔਰ ਐਡੀ ਛੋਟੀ ਸੋਚ ਵਾਲੀ ਪਾਰਟੀ ਦਾ ਪ੍ਰਧਾਨ ਅਮਨ ਅਰੋੜਾ ਜੇ ਪ੍ਰੈਸ ਕਾਨਫਰੰਸ ਕੀਤੀ, ਮੈਂ ਸਮਝਦਾ ਵੀ ਸਾਰਿਆਂ ਨਾਲੋਂ ਵੱਡੀ ਜਿਹੜਾ ਇਸ ਚੀਜ਼ ਦਾ ਜਵਾਬ ਤੇ ਇਹਨਾਂ ਨੂੰ ਦੇਣ ਦੀ ਲੋੜ ਹੈ। ਸਾਰੇ ਹਿੰਦੁਸਤਾਨ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਦਿਹਾੜਾ ਮਨਾਇਆ ਗਿਆ। ਹਿੰਦ ਦੀ ਚਾਦਰ, ਇੱਥੋਂ ਤੱਕ ਵੀ ਹਿੰਦੂ ਤਾਂ ਇਹ ਵੀ ਕਹਿੰਦੇ ਨਹੀਂ ਥੱਕਦੇ ਵੀ ਜੇ ਸ੍ਰੀ ਗੁਰੂ ਤੇਗ ਬਹਾਦਰ ਜੀ ਉਦੋਂ ਬਲੀਦਾਨ ਨਾ ਦਿੰਦੇ ਤੇ ਸ਼ਾਇਦ ਸਾਡਾ ਅਸਤਿਤਵ ਵੀ ਖਤਮ ਹੋ ਜਾਂਦਾ। ਤੇ ਤੁਸੀਂ ਇੱਕ ਗੱਲ ਦੇਖੋ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਅਲੱਗ-ਅਲੱਗ ਸਰਕਾਰਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਦਿਹਾੜਾ ਮਨਾਇਆ। ਕੁਰੂਕਸ਼ੇਤਰ ਦੇ ਵਿੱਚ ਪ੍ਰਧਾਨ ਮੰਤਰੀ ਆਏ, ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਸਟੈਂਪ ਉੱਥੇ ਕੀਤੀ ਔਰ ਹਾਂਜੀ, ਔਰ ਉਹਨਾਂ ਸਿੱਕਾ ਵੀ ਉੱਥੇ ਸਾਰਿਆਂ ਸਾਹਮਣੇ ਮਤਲਬ ਕਿ ਉਹ ਜਾਰੀ ਕੀਤਾ। ਤੇ ਸਾਰਿਆਂ ਤੋਂ ਵੱਡੀ ਗੱਲ ਹੈ ਵੀ ਸਾਰੇ ਦੇਸ਼ ਦੇ ਵਿੱਚ ਇੰਨੇ ਸ਼ਿੱਦਤ ਤੇ ਸਤਿਕਾਰ ਦੇ ਨਾਲ ਇਹ ਦਿਹਾੜਾ ਮਨਾਇਆ ਗਿਆ, ਤੇ ਕੀ ਇਹਨਾਂ ਦੇ ਉੱਥੇ ਹਾਜ਼ਰੀ ਲਾਣੀ ਜ਼ਿਆਦਾ ਜ਼ਰੂਰੀ ਸੀ? ਕੀ ਹਰਿਆਣੇ ਦੇ ਵਿੱਚ ਸਿੱਖ ਨਹੀਂ ਵਸਦੇ? ਕੀ ਬਿਹਾਰ 'ਚ ਸਿੱਖ ਨਹੀਂ ਵਸਦੇ? ਕੀ ਦਿੱਲੀ 'ਚ ਸਿੱਖ ਨਹੀਂ ਵਸਦੇ? ਫੇਰ ਇਹਨਾਂ ਦੀ ਇਹ ਹੈ ਵੀ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਕਿਸੇ ਨੂੰ ਇਨਵਾਈਟ ਕੀਤਾ ਜਾਂ ਨਹੀਂ ਕੀਤਾ। ਜੇ ਕੀਤਾ ਵੀ, that means ਇਹਨਾਂ ਦੇ ਅਲਾਇੰਸ ਪਾਰਟਨਰ ਇੰਡੀਆ ਜਿਹੜਾ ਬਲਾਕ ਹੈ, ਸੁੱਖੂ ਜੀ ਹਿਮਾਚਲ ਦੇ ਮੁੱਖ ਮੰਤਰੀ ਅਨੰਦਪੁਰ ਸਾਹਿਬ ਮੱਥਾ ਟੇਕ ਕੇ ਚਲੇ ਗਏ, ਪਰ ਇਹਨਾਂ ਦੇ ਉੱਥੇ ਫੰਕਸ਼ਨ 'ਚ ਨਹੀਂ ਆਏ। ਇਸ ਦਾ ਕੀ ਕਾਰਨ ਹੈ? ਇਹ ਆਪਣੇ ਅੰਦਰ ਝਾਤੀ ਮਾਰਨ ਵੀ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ ਬਾਕੀ ਪਾਰਟੀਆਂ ਦੇ ਲੋਕ ਕਿਉਂ ਨਹੀਂ ਆਏ, ਪ੍ਰਧਾਨ ਮੰਤਰੀ ਸਾਹਿਬ ਕਿਉਂ ਨਹੀਂ ਆਏ? ਪ੍ਰਧਾਨ ਮੰਤਰੀ ਸਾਹਿਬ ਹਰਿਆਣੇ ਵਿੱਚ ਉਹਨਾਂ ਨੇ ਸਿੱਖਾਂ ਨੂੰ ਇੱਕ ਪੈਗਾਮ ਦਿੱਤਾ ਸ਼੍ਰੀ ਕ੍ਰਿਸ਼ਨ ਜੀ ਦਾ ਔਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ। ਮਤਲਬ ਇਹ ਉਹਨਾਂ ਨੇ ਦੱਸਿਆ ਵੀ ਇਹ ਸਾਡੇ ਜਿਹੜੇ ਸੰਸਕਾਰ ਨੇ, ਜਿਹੜਾ ਹਿੰਦੁਸਤਾਨ ਇੱਕ ਮਾਲਾ 'ਚ ਪਰੋਇਆ ਹੋਇਆ। ਤੇ ਇਹ ਗੱਲਾਂ ਅਸੀਂ ਕਰਨੀਆਂ ਵੀ ਅਸੀਂ ਅਨੰਦਪੁਰ ਸਾਹਿਬ ਕਿਉਂ ਨਹੀਂ ਆਏ ਜੀ ਸਾਡੇ ਪ੍ਰੋਗਰਾਮ ਤੇ, ਇਹ ਛੋਟੀ ਸੋਚ ਹੈ। ਬੀਜੇਪੀ ਪਾਰਟੀ ਨੇ ਸਾਰਿਆਂ ਨਾਲੋਂ ਪਹਿਲੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਦਿਹਾੜਾ ਮਨਾਇਆ, ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕੀਤਾ, ਸੈਂਟਰ ਤੋਂ ਮਿਨਿਸਟਰ ਆਏ ਔਰ ਸਾਰੀ ਲੀਡਰਸ਼ਿਪ ਆਈ।
ਗੱਲ ਸੀ ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕਰਨੇ, ਉਹਨਾਂ ਦੇ ਸਿੱਖਿਆਵਾਂ ਔਰ ਇਹ ਪੈਗਾਮ ਦੇਣਾ ਸਾਰੀ ਦੁਨੀਆ ਨੂੰ ਵੀ ਇਸ ਕਿਸਮ ਦਾ ਬਲੀਦਾਨ ਜਿਹੜਾ ਹੈ, ਇਹ ਦੁਨੀਆ 'ਚ ਵੇਖਣ ਨੂੰ ਨਹੀਂ ਕਿਤੇ ਮਿਲਦਾ। ਔਰ ਇਹ ਬਲੀਦਾਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਲਈ ਕੀਤਾ।
ਪਰ ਉਹ ਸਿੱਧੇ ਤੌਰ ਤੇ ਕਹਿੰਦੇ ਨੇ ਕਿ ਜਦੋਂ ਅਸੀਂ ਕਹਿੰਦੇ ਅਸੀਂ ਇਹ ਵੀ ਸਪਸ਼ਟ ਕਰਤਾ ਸੀਗਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਿਆਸੀ ਗੱਲ ਨਹੀਂ ਗੀ ਹੋਊਗੀ ਤੇ ਅਸੀਂ ਕਰੀ ਵੀ ਨਹੀਂ ਕਹਿੰਦੇ, ਪਰ ਜਦੋਂ ਕਹਿੰਦੇ ਅਸੀਂ ਸਿਆਸੀ ਮੰਤਵ ਤੋਂ ਉੱਪਰ ਉੱਠੇ ਸੀਗੇ ਤਾਂ ਆਖਰਕਾਰ ਉਹਨਾਂ ਦਾ ਅਨੰਦਪੁਰ ਸਾਹਿਬ, ਕਿਉਂਕਿ ਕਹਿੰਦੇ ਉਹਨਾਂ ਦਾ ਸ਼ੀਸ਼ ਉੱਥੇ ਆਉਂਦਾ ਹੈ, ਕਸ਼ਮੀਰੀ ਪੰਡਤ ਚੱਲ ਕੇ ਉੱਥੇ ਆਉਂਦੇ ਨੇ, ਕਹਿੰਦੇ ਵੱਡਾ ਪੈਰੋਕਾਰ ਅਨੰਦਪੁਰ ਸਾਹਿਬ ਬਣਦਾ ਸੀ।
ਉਹ ਯਾਰ, ਕਮਾਲ ਹੋ ਗਈ ਹੈ। ਮੇਰੀ ਇੱਕ ਗੱਲ ਦਾ ਤੁਸੀਂ ਜਵਾਬ ਦਿਓ। ਹਰ ਪਾਰਟੀ ਨੇ ਆਪਣਾ ਆਪਣਾ ਪ੍ਰੋਗਰਾਮ ਕੀਤਾ ਹੈ। ਅਕਾਲੀ ਦਲ ਨੇ ਆਪਣਾ ਕੀਤਾ, ਕਾਂਗਰਸ ਨੇ ਆਪਣਾ ਕੀਤਾ, ਬੀਜੇਪੀ ਨੇ ਆਪਣਾ ਕੀਤਾ। ਕੀ ਇਹਨਾਂ ਦੇ ਹਾਜ਼ਰੀ ਲਾਣੀ ਜ਼ਿਆਦਾ ਜ਼ਰੂਰੀ ਸੀ? ਗੱਲ ਤੇ ਇਹ ਹੈ ਵੀ ਤੁਸੀਂ ਸਾਰੇ ਇਹ ਗੱਲ ਕਰੋ ਵੀ ਸਾਰਿਆਂ ਨੇ ਯਾਰ ਗੁਰੂ ਜੀ ਨੂੰ ਬਹੁਤ ਅੱਛੇ ਢੰਗ ਨਾਲ ਸਾਰੀ ਦੁਨੀਆ ਨੂੰ ਪਤਾ ਲੱਗਾ, ਸਾਰੇ ਵਿਸ਼ਵ ਇਹ ਗੱਲ ਕਹੀ ਹੈ ਵੀ ਹਿੰਦੁਸਤਾਨ 'ਚ ਇਹੋ ਇਹੋ ਜਿਹੇ ਬਲੀਦਾਨ ਹੋਏ ਨੇ ਜਿਨ੍ਹਾਂ ਨੇ ਹਿੰਦੁਸਤਾਨ ਨੂੰ ਇਕੱਠਾ ਰੱਖਿਆ। ਉਹ ਇਹ ਛੋਟੀ ਗੱਲ ਕਰਨ ਵੀ ਇਹਨਾਂ ਦੇ ਕਿਉਂ ਨਹੀਂ ਆਏ, ਨਹੀਂ ਆਂਦੇ ਕੋਈ। ਇਹ ਕਿੰਨਾ ਕੁ ਲੋਕਾਂ ਨੂੰ ਦਿਲੋਂ ਪਿਆਰ ਕਰਦੇ ਨੇ, ਕਿੰਨੇ ਕੁ ਇਹਨਾਂ ਨੇ ਲੋਕਾਂ ਦੇ ਜਾ ਕੇ ਇਨਵਾਈਟ ਇਹਨਾਂ ਨੇ ਦਿੱਤੇ ਨੇ। ਇਹ ਕਰਨ ਵਾਲੀਆਂ ਗੱਲਾਂ ਹੈ। ਅਮਨ ਅਰੋੜਾ ਜੀ, ਛੋਟੀ ਰਾਜਨੀਤੀ ਤੇ ਛੋਟੀ ਸੋਚ, ਸੌੜੀ ਸੋਚ। ਮੈਂ ਸਮਝਦਾ ਗੁਰੂ ਤੇਗ ਬਹਾਦਰ ਜੀ ਦੇ ਉਸ ਦਿਹਾੜੇ ਤੋਂ ਇਹਨਾਂ ਨੇ ਕੋਈ ਸਿੱਖਿਆ ਨਹੀਂ ਲਈ। ਇਹਨਾਂ ਨੇ ਸਗੋਂ ਆਪਣਾ ਜਿਹੜਾ ਕਹਿੰਦੇ ਨਾ ਵੀ ਉਹ ਅੰਦਰੋਂ ਜ਼ਹਿਰ ਜਿਹੜਾ ਸੀ ਉਹ ਉਗਲਿਆ।
ਪਰ ਇਹਦੇ 'ਚ ਹੁਣ ਲੱਗਦਾ ਕਿ ਕਿਉਂਕਿ ਜੇ ਪ੍ਰੈਸ ਕਾਨਫਰੰਸ ਕਰੀਏ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਬਾਕੀ ਸਟੇਜਾਂ ਦੇ ਵਿੱਚ ਵੀ ਹੋ ਸਕਦਾ ਆਉਂਦੇ ਦਿਨਾਂ ਦੇ ਦੌਰਾਨ ਬੀਜੇਪੀ ਨੂੰ ਲੈ ਕੇ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਨਜ਼ਰ ਆਵੇ, ਤਾਂ ਫਿਰ ਬੀਜੇਪੀ ਨੂੰ ਵੀ ਲੱਗਦਾ ਵੀ ਤਿਆਰ ਰਹਿਣਾ ਪਊਗਾ ਪਲਟਵਾਰ ਵਾਸਤੇ, ਕਿਉਂਕਿ ਹੁਣ ਤਾਂ ਚਲੋ ਧਾਰਮਿਕ ਸਮਾਗਮ ਖਤਮ ਹੋ ਗਏ, ਇਹ ਤੋਂ ਬਾਅਦ ਦੇ ਤਾਂ ਹੁਣ ਸਿਆਸਤ ਸ਼ੁਰੂ ਹੋ ਗਈ।
ਅਸੀਂ ਇਸ ਪਾਰਟੀ ਨੂੰ ਸਮਝਦੇ ਹੀ ਕੁਝ ਨਹੀਂ ਹੈ। ਜਿਹੜੀ ਹਾਸ਼ੀਏ ਤੇ ਪਾਰਟੀ ਹੈ, ਅਸੀਂ ਉਹਨਾਂ ਨੂੰ ਸੀਰੀਅਸਲੀ ਲਈਦਾ ਨਹੀਂ, ਕਿਉਂਕਿ ਇਹਨਾਂ ਦਾ ਪਤਾ ਹੀ ਕੁਝ ਨਹੀਂ ਇਹਨਾਂ ਨੇ ਕਿਹੜੀ ਗੱਲ ਕਿੱਥੋਂ ਤੇ ਕਦੋਂ ਕਰ ਦੇਣੀ ਹੈ। ਸਾਰੀ ਪਾਰਟੀਆਂ ਉਸਤਤ ਪਿਆਰ ਮੁਹੱਬਤ ਨਾਲ ਤੁਰੀਆਂ ਚੱਲ ਰਹੀਆਂ ਨੇ। ਇਹ ਨਵੀਂ ਕਹਾਣੀ ਵਿੱਚੋਂ ਕੱਢ ਦਿੰਦੇ ਆ। ਜੇ ਕੋਈ ਗੱਲ ਕਰਨਗੇ, ਅਸੀਂ ਪੂਰੇ ਤਿਆਰ ਹਾਂ। ਸਾਨੂੰ ਇਹਨਾਂ ਦੇ ਹਰ ਚੀਜ਼ ਦਾ ਜਵਾਬ ਹੈ, ਕਿਉਂਕਿ ਅਸੀਂ ਸੱਚੇ ਹਾਂ, ਅਸੀਂ ਦਿਲੋਂ ਕਰਦੇ ਹਾਂ। ਇਹ ਡਰਾਮਾ ਕਰਦੇ ਨੇ, ਇਹ ਕਮੇਡੀਅਨਸ ਨੇ। ਇਹਨਾਂ ਨੇ ਲੋਕਾਂ ਨੂੰ ਸਵਾਏ ਵਿਖਾਵੇ ਤੋਂ ਕਰਨਾ ਕੱਖ ਨਹੀਂ। ਅਸੀਂ ਜੋ ਕਰਨਾ ਹੈ ਦਿਲੋਂ ਕਰਨਾ ਹੈ। ਇਹ ਸਾਡੀ ਪਾਰਟੀ ਦਾ ਅਸੂਲ ਹੈ।
ਇੱਕ ਲਾਸਟ ਬਾਜਵਾ ਜੀ, ਜਿਹੜਾ ਯੂਨੀਵਰਸਿਟੀ ਦਾ ਐਲਾਨ ਕਰਿਆ ਉਹਨਾਂ ਨੇ ਤੇ ਪਵਿੱਤਰ ਸ਼ਹਿਰ ਦਾ ਅਨਾਉਂਸਮੈਂਟ ਕਰੀ ਤੇ ਨਾਲੇ ਕਿਹਾ ਵੀ ਜਿਹੜੇ ਤਿੰਨੇ ਪਵਿੱਤਰ ਸ਼ਹਿਰ ਨੇ ਉੱਥੇ ਫ੍ਰੀ ਬੱਸ ਸਰਵਿਸ ਤੇ ਜਿਹੜੀ ਈ ਰਿਕਸ਼ਾ ਚੱਲੂਗੀ। ਲੱਗਦਾ ਕਿਤੇ ਨਾ ਕਿਤੇ ਕਿ ਇਹ ਇੱਕ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾਇਆ ਵੀ ਕਿਤੇ ਨਾ ਕਿਤੇ ਚਲੋ ਜੇ ਦੇਖਿਆ ਜਾਵੇ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਇੱਕ ਵੱਡੀ ਸੋਚ ਹੈਗੀ ਆ।
ਨਹੀਂ, ਜੇ ਕੋਈ ਚੰਗਾ ਕੰਮ ਕਰਨਗੇ ਤੇ ਚੰਗੇ ਨੂੰ ਚੰਗਾ ਹੀ ਕਵਾਂਗੇ। ਅਸੀਂ ਕਹਿੰਦੇ ਆ ਵੀ ਬਿਲਕੁਲ ਠੀਕ ਹੈ, ਜੇ ਇੱਕ ਗੁਰੂ ਤੇਗ ਬਹਾਦਰ ਜੀ ਦੇ ਇਸ ਦਿਹਾੜੇ ਤੇ ਇੱਕ ਪ੍ਰਣ ਲਿਆ ਜਾਂਦਾ ਹੈ ਜਾਂ ਇੱਕ ਚੰਗੀ ਸੋਚ ਪ੍ਰਗਟ ਕੀਤੀ ਜਾਂਦੀ ਹੈ, ਤੇ ਇਹ ਸਾਰੇ ਇਸ ਨੂੰ welcome ਕਰਦੇ ਨੇ। ਇਸ ਚੀਜ਼ ਤੇ ਕਦੀ ਕਿਸੇ ਨੇ ਨਹੀਂ ਕਿਹਾ ਵੀ ਇਹ ਕਿਉਂ ਕੀਤਾ ਜਾਂ ਇਹ ਕਿਉਂ ਕੀਤਾ। It's a very good welcome step ਹੈ, ਕਰਨਾ ਚਾਹੀਦਾ। ਜੇ ਤੁਸੀਂ ਸਹੀ ਮਾਇਨੇ ਦੇ ਵਿੱਚ ਉਹਨਾਂ ਦੀ ਸਿੱਖਿਆ ਕੁਝ ਲੈਂਦੇ ਹੋ ਤੇ ਫਿਰ ਜਿਹੜੀ ਇਹ ਇਸ਼ੂਜ਼ ਨੇ, ਇਹ ਅੱਛੀ ਸੋਚ ਹੈ।
ਚਲੋ ਖੈਰ ਦੇਖੀਏ, ਕਿਉਂਕਿ ਬੀਜੇਪੀ ਸਪਸ਼ਟ ਤੌਰ ਤੇ ਕਹਿੰਦੀ ਹੈ ਕਿ ਜਦੋਂ ਸਮਾਗਮ ਪੂਰੇ ਦੇਸ਼ ਦੇ ਵਿੱਚ ਸਾਰਿਆਂ ਨੇ ਆਪਣੇ ਤੌਰ ਦੇ ਉੱਤੇ, ਕਿਉਂਕਿ ਮੁੱਖ ਤੌਰ ਤੇ ਤਾਂ ਇਹ ਸੀ ਵੀ ਕੋਈ ਥਾਂ ਮਾਇਨੇ ਨਹੀਂ ਰੱਖਦੀ, ਉਹਨਾਂ ਦੀ ਸਿੱਖਿਆ ਮਾਇਨੇ ਰੱਖਦੀ ਹੈ। ਤੇ ਜਦੋਂ ਚਾਹੇ ਦਿੱਲੀ ਹੋਵੇ, ਚਾਹੇ ਬਾਕੀ ਦੇਸ਼ ਦੇ ਹਿੱਸੇ ਹੋਣ, ਹਰਿਆਣਾ ਦੇ ਵਿੱਚ ਪ੍ਰਧਾਨ ਮੰਤਰੀ ਆਉਂਦੇ ਨੇ ਤਾਂ ਉਹਨਾਂ ਨੂੰ ਡੈਡੀਕੇਟਡ ਜੋ ਵੀ ਉਹਨਾਂ ਨੇ ਆਪਦੇ ਆਪਦੇ ਤੌਰ ਤੇ ਸੀ ਕਰਿਆ। ਪਰ ਜੇਕਰ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਹੈ ਕਿ ਹਾਜ਼ਰੀ ਉੱਥੇ ਆ ਕੇ ਲੱਗਣੀ ਸੀ, ਤਾਂ ਇਹ ਸਾਨੂੰ ਗਵਾਰਾ ਨਹੀਂ ਹੈਗਾ, ਕਿਉਂਕਿ ਸਿਰਫ ਸਿਆਸੀ ਤੌਰ ਦੇ ਉੱਤੇ ਇਸ ਦੀ ਸ਼ੁਰੂਆਤ ਕੀਤੀ ਗਈ ਹੈ, ਨਾ ਕਿ ਗੁਰੂ ਸਾਹਿਬ ਦੀ ਸਿੱਖਿਆ ਨੂੰ ਖੁਦ ਨਾ ਮੰਨਦੇ ਹੋਏ ਇਸ ਤਰ੍ਹਾਂ ਦੀ ਬਿਆਨਬਾਜ਼ੀ ਇਹ ਕਹਿੰਦੇ ਕਰ ਰਹੇ ਨੇ। ਸੀਨੀਅਰ ਵੀਡੀਓ ਜਰਨਲਿਸਟ ਮਿਤੇਜ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।